ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡਾ YouTube channel like ਕਰੋ, ਲਾਈਕ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸ਼ੇਅਰ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਤੁਹਾਨੂੰ ਇੱਕ ਹੋਰ ਵਿਆਹ ਦਿਖਾਉਂਦੇ ਆ, ਸਾਡੇ ਵੀਰ ਜਗਦੀਪ ਸਿੰਘ ਦਾ ਆਨੰਦ ਕਾਰਜ ਆ ਜੀ। ਤੇ ਅੱਜ ਲੱਗਣਾ ਮਾਈਆਂ ਤੇ ਸਪੈਸ਼ਲ ਡਿਮਾਂਡ ਸਾਡੀ ਭੂਆ ਜੀ ਦੀ। ਭੂਆ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੂਆ ਜੀ ਕਹਿੰਦੇ ਕਹਿੰਦੇ ਸਾਰੇ ਵਿਆਹ ਦਿਖਾਉਣਾ ਹੈ, ਆਪਣੇ ਘਰ ਦਾ ਵਿਆਹ ਨਹੀਂ ਦਿਖਾਉਣਾ। ਤੇ ਸਾਰੀਆਂ ਬੀਬੀਆਂ ਭੈਣਾਂ ਆਈਆਂ ਬੈਠੀਆਂ ਆ ਤੇ ਮਾਈਆਂ ਲੱਗਣ ਲੱਗਾ ਮੁੰਡੇ ਨੂੰ। ਤੇ ਇੱਧਰ ਸੱਜਣ ਮਿੱਤਰ ਵੀ ਪਹੁੰਚੇ ਆ, ਵੱਡਾ ਬਾਈ ਆਇਆ ਬਾਹਰੋਂ, ਉਹਨਾਂ ਵੀ ਮਿਲਾਉਂਦੇ ਆ। ਤੇ ਆਹ ਚੱਲੀ ਜਾਂਦੀਆਂ ਤਿਆਰੀਆਂ, ਇੱਥੇ ਲੱਗਣਾ ਮਾਈਆਂ। ਤੇ ਇੱਧਰ ਦਇਆ ਸਿੰਘ ਵੀ ਆ ਗਿਆ ਆਪਣੇ ਕੋਲ। ਹਾਂਜੀ ਦਇਆ ਸਿੰਘ, ਕਿੱਦਾਂ?
ਥੋੜਾ ਜਿਹਾ ਹੋਰ ਲੈ ਲਿਆ। ਸਤਿ ਸ਼੍ਰੀ ਅਕਾਲ।
ਇਹ ਚੌਕ ਚੌਂਕ ਬਣਦਾ, ਚੌਕ ਇਹਨੂੰ ਚੌਂਕ ਕਹਿੰਦੇ ਨਾ, ਚੌਕ। ਇਹ ਚੌਕ ਬਣਦਾ ਜੀ। ਇੱਕ ਹੁੰਦਾ ਚੌਂਕ, ਇੱਕ ਹੁੰਦਾ ਚੌਕ। ਤੇ ਕਲਰਫੁੱਲ ਚੌਕ ਹੈ ਜੀ। ਅੱਗੇ ਹਲਦੀ ਤੇ ਆਟੇ ਨਾਲ ਬਣਦਾ ਸੀਗਾ। ਸੋ ਸਾਡੇ ਭੈਣ ਜੀ ਹੁਣੀ ਲੱਗੇ ਹੋਏ ਆ ਬਣਾਉਣ। ਭੈਣ ਜੀ ਅੱਗੇ ਵੀ ਬਣਾਉਂਦੇ ਹੁੰਦੇ ਆ? ਹੈ ਭੈਣ ਜੀ, ਜਿੱਥੇ ਵਿਆਹ ਹੋਵੇ ਤੁਸੀਂ ਡਿਊਟੀ ਨਿਭਾਉਂਦੇ ਆ?
ਨਹੀਂ ਨਹੀਂ, ਨਹੀਂ, ਇੱਥੇ ਵੀ ਲੱਗੇ ਆ।
ਹਾਂ, ਅੱਛਾ ਇੱਥੇ ਲੱਗੇ ਆ, ਠੀਕ ਹੈ ਜੀ। ਤੇ ਲਓ ਜੀ ਮਾਈਆਂ ਲੱਗਣਾ ਇੱਥੇ ਜਗਦੀਪ ਵੀਰ ਨੂੰ, ਜਿਹਨੂੰ ਵੱਟਣਾ ਵੀ ਕਹਿੰਦੇ ਆ। ਤੇ ਇੱਧਰ ਸੈਟਅਪ ਲੱਗਿਆ ਸਾਰਾ ਇਹ, ਪਰ ਸੈਟਅਪ ਚੇਂਜ ਹੋਣਾ, ਇੱਧਰ ਆ ਜਾਣਾ ਸਾਰਾ ਕੁਝ। ਇਹ ਇੱਧਰ ਦੀਆਂ ਗੱਲਾਂ ਬਾਤਾਂ ਆ ਤੇ ਇਹ ਡੈਕੋਰੇਸ਼ਨ ਜਿਹੜੀ ਹੋਈ ਆ ਘਰ ਦੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਸਾਰੀ। ਇੱਧਰ ਬੇਲੀ ਪਹੁੰਚ ਗਏ ਆ, ਮੁੱਛਾਂ ਨੂੰ ਵੱਟ ਦਿੰਦੇ। ਤੇ ਇਹ ਬਾਈ ਦਾ ਘਰ ਜਗਦੀਪ ਸਿੰਘ ਦਾ, ਸੋਹਣਾ ਐਂਟਰੀ ਗੇਟ ਬਣਿਆ ਆ। ਮਹਾਰਾਜ ਅਖੰਡ ਪਾਠ ਸਾਹਿਬ ਵੀ ਆਰੰਭ ਹੋਣੇ ਅੱਜ। ਤੇ ਇੱਧਰ ਜਿੰਨੇ ਰਿਸ਼ਤੇਦਾਰ, ਸੱਜਣ ਮਿੱਤਰ ਬੇਲੀ ਸਾਰੇ ਛਕ ਰਹੇ ਆ ਸਵੇਰ ਦਾ ਨਾਸ਼ਤਾ। ਕਿਹਦਾ ਅੰਕਲ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਛਕ ਲਿਆ ਜੀ? ਕਾਇਮ ਹੁਣ ਪੂਰਾ? ਕਿਆ ਬਾਤ ਹੈ। ਇੱਧਰ ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਿਰਪਾਲ ਭਾਜੀ ਸਾਡੇ ਪਹੁੰਚੇ ਆ ਕੰਬਲੀ ਲੈ ਕੇ। ਅੱਜ ਧੁੰਦ ਪਵਾਤੀ ਇਹਨਾਂ ਨੇ, ਮੌਸਮ ਕਰਦਾ ਠੰਡਾ।
ਹੋ ਜਾਣਾ ਗਰਮ, ਹੋ ਜਾਣਾ ਗਰਮ ਹੋ ਜਾਣਾ।
ਇੱਧਰ ਸਾਡੇ ਚਾਚਾ ਜੀ। ਹਾਂਜੀ ਚਾਚਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੂਆ ਕਹਿੰਦੀ ਸਾਰੇ ਬਲੌਗ ਦਿਖਾਉਣਾ, ਘਰ ਦਾ ਬਲੌਗ ਦਿਖਾਉਣਾ। ਮੈਂ ਕਿਹਾ ਬਣਾ ਦਿੰਦੇ ਜੀ ਮਹਾਰਾਜ, ਕੋਈ ਗੱਲ ਨਹੀਂ। ਇਹ ਸਾਡੇ ਗੁਰਪ੍ਰੀਤ ਭਾਜੀ ਛਕ ਕੇ ਤਾਂ ਹੁਣ ਹੱਥ ਪੂੰਝੇ ਜਾ ਰਹੇ ਆ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਉੱਪਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਤੇ ਇੱਧਰ
ਤੇਰੇ ਦੇਖਦੇ ਵੀ ਤੇਰੇ ਹਰ ਵੇਲੇ ਉਹ ਅਸੀਂ ਦੇਖੀਦਾ ਤੇਰਾ ਪ੍ਰੋਗਰਾਮ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਧੰਨਵਾਦ। ਤਾਂ ਹੀ ਭੂਆ ਕਹਿੰਦੀ ਕਹਿੰਦੀ ਘਰ ਦਾ ਪ੍ਰੋਗਰਾਮ ਨੀ ਦਿਖਾਉਣਾ। ਮੈਂ ਕਿਹਾ ਜੀ ਬਣਾ ਦਿੰਦੇ, ਸਾਰੇ ਬਣਾਵਾਂਗੇ, ਕੋਈ ਨਹੀਂ।
ਹੋਰ ਪੁੱਤ?
ਹਾਂਜੀ, ਚੜ੍ਹਦੀ ਕਲਾ।
ਆ ਸਾਡੇ ਮੁੰਡੇ ਦੀ ਬਣਾ ਦੇ।
ਹੈਲੋ, ਕਿੱਦਾਂ ਬਈ? ਚਲੋ ਹੈਲੋ ਕਰਦੇ।
ਇੱਧਰ ਸਹੀ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਆਏ ਹੱਥ ਜੋੜ ਕੇ ਸਾਰੇ ਦੇਖਦੇ ਤੈਨੂੰ।
ਸਤਿ ਸ਼੍ਰੀ ਅਕਾਲ।
ਸਾਰੇ ਨੂੰ।
ਲੈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਾਡਾ YouTube channel
ਸਾਡਾ YouTube channel ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
like ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ।
ਚਾਚੂ ਚਾਚੂ ਕੀ ਸ਼ਾਦੀ, ਚਾਚੂ ਦੀ ਸ਼ਾਦੀ।
ਲਓ ਜੀ, ਮੁੰਡੇ ਦਾ ਕਹਿਣਾ ਮੰਨ ਲਿਓ। ਹਾਂ, ਕਹਿੰਦਾ ਚਾਚੂ ਕੀ ਸ਼ਾਦੀ ਹੈ, ਕਹਿੰਦੇ ਫੇ ਫੇ ਚਾਚੂ ਕੀ ਸ਼ਾਦੀ ਹੈ।
ਕਹਦੇ ਕਹਦੇ ਕਹਦੇ, ਕਿਹੜੇ ਚਾਚੂ?
ਚਾਚੂ ਦੀ ਸ਼ਾਦੀ ਆ।
ਕਿਹੜੇ ਚਾਚੂ ਦੀ ਆ?
ਜੋ ਚਾਚੂ ਦੀ।
ਹੈ ਸੱਚੀ? ਓਏ ਹੋਏ, ਲਓ ਜੀ, ਸੰਗ ਗਿਆ ਮੁੰਡਾ। ਇਧਰ ਸਾਡੇ ਸੁੱਖੀ ਚਾਚਾ ਜੀ।
ਦਾ ਨਾਮ ਪੈਂਦਾ।
ਚਾਚਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਫਤਿਹ ਜੀ।
ਸਾਡੇ ਕਾਲਾ ਚਾਚਾ ਜੀ, ਚਾਚਾ ਜੀ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਸੁਖਜੀਤ ਸਿੰਘ ਆ ਹੁਣ ਨਾਮ ਮੇਰਾ।
ਸੁਖਜੀਤ ਸਿੰਘ ਕਾਲਾ ਜੀ, ਸੁਖਜੀਤ ਸਿੰਘ ਜੀ, ਹਾਂਜੀ, ਇਹ ਪ੍ਰਧਾਨ ਵੀ ਆ।
ਸੁਖਜੀਤ ਸਿੰਘ ਮਾਨ।
ਹਾਂ।
ਉਹ ਜਦੋਂ ਸਾਡੇ ਨਿਆਣੇ ਦੇ ਮੂੰਹ ਚੜਿਆ ਆ, ਕਾਲਾ ਬਿੱਲਾ ਚਾਚਾ ਜੀ, ਕਾਲਾ ਬਿੱਲਾ ਚਾਚਾ ਜੀ ਲੈ ਕੇ ਹੁੰਦੇ ਤਾਂ ਉਹ ਜਾਂਦਾ ਹੀ ਨਹੀਂ ਜੀ।
ਆਹੋ ਆਹੋ,
ਇਹ ਸਾਰੇ ਪੁਰਾਣੇ ਮਿੱਤਰ ਜੀ ਤੇ ਲਾਲੀ ਭਾਜੀ ਅੱਜ ਜਿਹਨਾਂ ਦੇ ਬੇਟੇ ਦਾ ਵਿਆਹ ਹੈ, ਸਾਡੇ 'ਚ ਹੈ ਨਹੀਂਗਾ, ਪਰ ਬਹੁਤ ਮਿਸ ਕਰਦੇ ਉਹਨਾਂ ਨੂੰ।
ਇਹ ਪੱਕਾ ਵਿਆਹ।
ਉਹੋ ਜੀ ਰੂਹ ਕਦੇ ਕਦੇ ਆਉਂਦੀ ਆ ਜੀ। ਹਾਂ, ਸਾਰਾ ਨਗਰ ਮਿਸ ਕਰਦਾ ਜੀ ਉਹਨਾਂ ਨੂੰ। ਤੇ ਇਹ ਹੱਲੇ ਤੁਹਾਡੇ ਬੰਦੇ ਘੱਟ ਆ ਨਾ ਕੁਛ? ਹਾਂ, ਬੰਦੇ ਘੱਟ ਆ, ਚਾਚਾ ਉਧਰ ਤੁਰ ਗਏ ਨਾ।
ਕਈ ਆਏ, ਕਈ ਚਲ ਗਏ ਆ ਕੇ ਆਏ ਬਹੁਤ।
ਹਾਂ, ਤੇ ਕਈ ਪਰਦੇਸ ਪਹੁੰਚੇ ਵਾ, ਕਈ ਇੱਥੇ ਘੁੰਮਦੇ ਹੋਣੇ ਆ ਕਈ। ਤੇ ਗੱਲਾਂ ਬਾਤਾਂ ਇਦਾਂ ਦੀਆਂ ਜੀ, ਤਿਆਰੀ ਹੋ ਰਹੀ ਆ ਤੇ ਤੁਹਾਨੂੰ ਸਾਰਾ ਦਿਖਾਵਾਂਗੇ ਪ੍ਰੋਗਰਾਮ। ਮਿਲਦੇ ਆ ਥੋੜੇ ਟਾਈਮ ਬਾਅਦ। ਤੇ ਆਹ ਸਾਡਾ ਲਾੜਾ ਜੀ। ਲਾੜਾ ਸਾਹਿਬ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਫੇ, ਕਿੱਦਾਂ ਫੀਲ ਹੋ ਰਿਹਾ ਆ?
ਵਧੀਆ ਵਧੀਆ।
ਤੁਹਾਡਾ ਵਿਆਹ ਆ, ਆਨੰਦ ਕਾਰਜ ਹੋ ਰਿਹਾ ਆ।
ਠੀਕ ਹੈ ਸਾਰੇ।
ਜਿਹੜੇ ਲੱਡੂ ਲੱਡੂ ਕਹਿੰਦੇ ਹੁੰਦੇ ਫੁੱਟਦੇ ਆ, ਫੁੱਟ ਰਹੇ ਪੂਰੇ?
ਹਾਂ, ਉਹ ਉਹ ਫਟ ਰਹੇ ਪੂਰੇ, ਖਾਣਾ ਹੁਣ ਲੱਡੂ ਬਸ।
ਬਸ ਖਾਣਾ ਆ ਕਿੱਧਰ ਨੂੰ ਹਲੇ ਬਾਅਦ।
ਚੌਲਾਂ ਤੋਂ ਸ਼ੁਰੂ ਹੋਣ ਲੱਗਾ ਬਸ ਹੁਣ।
ਲਓ ਜੀ, ਚੌਲਾਂ ਤੋਂ ਲੱਡੂਆਂ ਤੱਕ ਦਾ ਸਫ਼ਰ ਸਾਰਾ ਤੁਹਾਨੂੰ ਦਿਖਾਵਾਂਗੇ ਜਗਦੀਪ ਸਿੰਘ ਦਾ।
ਦੂਜਾ ਨਾ ਇਹ ਸਫ਼ਰ ਜਿਹੜਾ ਇਹਦਾ ਆ, ਚੌਲਾਂ ਤੋਂ ਸ਼ੁਰੂ ਹੋਣਾ, ਮੁੜ ਕੇ ਛੁਆਰੇ ਤੇ ਆਉਣਾ, ਹੌਲੀ ਹੌਲੀ ਸਟੈਪ ਬਾਈ ਸਟੈਪ ਘੁੰਮ ਘੁੰਮ ਕੇ ਤਾਂ ਹੌਲੀ ਹੌਲੀ ਤਿਆਰ ਹੈਂ।
ਹਾਂ, ਫੇਰ ਬੇਲਣ ਤੱਕ ਪਹੁੰਚਣਾ, ਬੇਲਣ ਤੱਕ।
ਨਹੀਂ ਨਹੀਂ, ਵੇਲਣਾ ਨਹੀਂ, ਉਹ ਚੀਜ਼ ਤਾਂ ਚਲੋ ਦੱਸਣੀ ਨਹੀਂ ਚਾਹੀਦੀ।
ਹਾਂ, ਨਹੀਂ,
ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਛੁਆਰੇ ਛੁਆਰੇ ਹੁਣੇ ਤਜਰਬਾ ਕਰ ਰਿਹਾ ਆ ਦੇ।
ਓਹੋ ਠੀਕ ਹੈ। ਲਓ ਜੀ, ਆਹ ਚਾਚੇ ਦੀ ਗੱਲ ਸਹੀ। ਦੇਖੋ, ਸਿਆਣਾ ਬੰਦਾ ਸਿਆਣੀ ਗੱਲ ਕਰਦਾ ਆ।
ਨਿਆਣੇ ਸਾਂਭਣ ਵਾਲਾ ਵੀ ਤਜਰਬਾ ਉਹਨੂੰ ਕਰਾ ਕੇ ਪੂਰਾ ਹੀ ਪਹਿਲਾਂ ਹੀ ਕਰਾ ਦੇਣਾ ਉਹ ਚੀਜ਼ਾਂ ਚੱਕ ਚੱਕ।
ਤੇ ਇੱਧਰ ਵੱਡਾ ਵੀਰ ਆਪਣੇ ਨਿਆਣੇ ਚੁਕਾ ਰਿਹਾ ਵੀ ਤਜਰਬਾ ਕਰ ਲਾ।
ਨਹੀਂ, ਇਹ ਨਹੀਂ ਚੁਕਾ ਰਿਹਾ, ਇਹ ਨਹੀਂ ਚੁਕਾ ਰਿਹਾ ਨਾ, ਦੱਸਣ ਦੀ ਲੋੜ ਨਹੀਂ।
ਹਾਂ, ਨਹੀਂ, ਉਹ ਦੱਸਦਾ ਤਾਂ ਹੋਊਗਾ। ਹਾਂ,
ਉਹਨੇ ਦੇਖਿਆ ਕਿ ਡੈਡੀ ਟ੍ਰੇਨਡ ਹੋ ਗਿਆ, ਚਾਚਾ ਮੈਂ ਟ੍ਰੇਨਡ ਕਰਨਾ ਆ।
ਓਕੇ।
ਹੁਣ ਚਾਚਾ ਟ੍ਰੇਨਡ ਕਰਕੇ ਭੇਜਣਾ ਮੁੰਡੇ ਨੂੰ।
ਲੈ ਬਈ, ਆਹ ਦੇਖ ਲਓ, ਇਹ ਸਾਡਾ ਸਿਆਣਾ ਬੰਦਾ ਚਾਚਾ ਸਾਡਾ ਸਿਆਣੀ ਗੱਲ ਕਰ ਗਿਆ ਕਿ ਤਜਰਬਾ ਹੋ ਰਿਹਾ। ਦੇਖੋ ਜਗਦੀਪ ਸਿੰਘ, ਉਹ ਲੈ ਓਏ ਹੁਣ ਏਦਾਂ।
ਨਹੀਂ ਨਹੀਂ, ਲਾ ਲਵੇ, ਏਦਾਂ ਕਰ ਲਓ, ਜਗਦੀਪ ਨੂੰ ਪਰੇ ਕਰਕੇ ਦੇਖ ਲਓ, ਫਿਰ ਮਗਰੇ ਜਾਓ ਜਗਦੀਪ ਨੂੰ।
ਹਾਂ ਜਗਦੀਪ, ਆ ਜਾ ਇੱਧਰ ਨੂੰ, ਆ ਜਾ ਬਈ, ਆ ਜਾ, ਆ ਜਾ।
ਆ ਕੇ ਦੇਖਾ ਜਗਦੀਪ ਨਹੀਂ, ਤੂੰ ਉਹਨੂੰ ਲੱਗ ਉਹਨੂੰ ਪਰੇ ਨਾਲ ਦੇਖੀ।
ਨਹੀਂ, ਉਹਨੂੰ ਰਹਿਣ ਦੇ। ਆਹੋ,
ਇਹ ਇਹ
ਉਹਨੂੰ ਫਿਕਰ ਹੈ ਚਾਚੇ ਦਾ, ਦੇਖ ਲਓ ਚਾਚਾ ਜੀ ਹੈ।
ਲੈ ਲੈ ਦੇਖੀ ਜਾਊਗਾ, ਦੇਖ ਲੈ ਜਾਊਗਾ ਚਾਚੇ ਕੋਲੇ।
ਲਓ ਜੀ, ਆਹ ਦੇਖ ਲਓ, ਬਹੁਤ ਫਿਕਰ ਆ ਵੀ। ਸਹੀ ਗੱਲ, ਡੈਡੀ ਟ੍ਰੇਨਡ ਹੋ ਗਿਆ।
ਤਦੇ ਕਹਿੰਦੇ ਨਿਆਣੇ ਰੱਬ ਦਾ ਰੂਪ ਹੁੰਦੇ ਆ। ਆਹ ਦੇਖ ਲਾ, ਆਂਦਾ ਰਹਿਣਾ ਹੀ ਇਹਦੇ ਕੋਲ।
ਜਗਦੀਪ ਸਿੰਘ ਵਾਕਈ ਬਹੁਤ ਫਿਕਰ ਹੈ, ਦੇਖ ਲੈ ਭਤੀਜ ਨੂੰ, ਤੈਨੂੰ ਟ੍ਰੇਨਡ ਕਰ ਰਿਹਾ, ਤਜਰਬਾ ਕਰ ਲਾ। ਇਹ ਤਾਂ ਸਾਡਾ ਵੱਡਾ ਬਾਈ ਯੂਕੇ ਤੋਂ ਆਇਆ। ਹੋਰ ਬਾਈ ਕਿੱਦਾਂ ਕਿੱਦਾਂ ਬਾਹਰ ਕੰਮ ਕਰ ਫੈਟੇਗਾ ਪੂਰਾ?
ਬਹੁਤ ਵਧੀਆ ਜੀ, ਬਹੁਤ ਸਭ ਕੁਝ ਵਧੀਆ।
ਤੇ ਵਿਆਹ ਆ ਗਿਆ ਵੀਰ ਦਾ ਹੈ, ਮਸੀ ਦੇਖਣ ਆਇਆ।
ਵਿਆਹ ਫਿਰ ਆਇਆ, ਮੈਂ ਹੀ ਤਾਂ ਦੇਖਣਾ ਹੀ ਮੌਕਾ ਦਿੱਤਾ ਰੱਬ ਨੇ ਹਨਾ, ਫਿਰ ਹੁਣ ਜਾਣਾ ਤਾਂ ਬਣਦਾ।
ਸਹੀ ਗੱਲ ਹੈ, ਚਾਅ ਹੁੰਦਾ ਨਾ ਬਾਹਰਲਿਆਂ ਨੂੰ। ਨਹੀਂ ਇਹ ਤਾਂ ਹੈ, ਨਾਲੇ ਬਾਹਰਲਿਆਂ ਨੂੰ ਹੁੰਦਾ ਬਹੁਤ ਚਾਅ ਆ ਹਨਾ।
ਉਹਦੇ ਤਾਂ ਕਹਿੰਦੇ ਕਹਿੰਦੇ ਨਹੀਂ ਹੁੰਦੇ ਕਿ ਨਿ- ਨਿਆਣਿਆਂ ਨੂੰ ਪੁਰਾਣੀਆਂ ਗੇਮਾਂ ਭੁੱਲ ਜਾਂਦੀਆਂ, ਉਹ ਦੇਖ ਹੁਣ ਵੀ ਰੱਸਾ ਕੱਸੀ ਖਿੱਚ ਰਹੇ ਆ।
ਹਾਂਜੀ ਹਾਂਜੀ। ਲਓ ਜੀ, ਆਹ ਜਿਹੜੇ ਸਾਰੇ ਸਾਡੇ ਭਤੀਜੇ ਭਾਣਜੇ ਪਹੁੰਚੇ ਆ, ਨਿਆਣੇ ਇਹ ਕਰ ਰਹੇ ਐਲਤਾਂ, ਦੇਖ ਲਓ ਪੂਰੀਆਂ ਇੰਜੋਏ ਕਰ ਰਹੇ। ਵਿਆਹ 'ਚ ਤਾਂ ਕਹਿੰਦੇ ਆ ਬਚਪਨ ਜਿਹੜਾ ਇਹ ਬਚਪਨ ਨਹੀਂ ਮਿਲਦਾ, ਤੇ ਬੰਦਾ ਵੱਡਾ ਹੋ ਕੇ ਬਹੁਤ ਕੁਝ ਸੋਚਦਾ ਆ ਕਿ ਮੈਨੂੰ ਕੋਈ ਦੇਖ ਰਿਹਾ ਆ, ਮੇਰੇ ਕੱਪੜੇ ਗੰਦੇ ਹੋ ਜਾਣੇ ਆ, ਦਾਗ ਨਾ ਲੱਗ ਜਾਵੇ। ਪਰ ਆਹ ਜਿਹੜਾ ਟਾਈਮ ਆ ਇਹ ਨਹੀਂ ਮਿਲਦਾ। ਦੇਖੋ ਇਹ ਇਹ ਰਾਜਾ ਟਾਈਮ ਆ। ਲਓ ਜੀ, ਜਗਦੀਪ ਸਿੰਘ ਨੂੰ ਲੱਗ ਗਿਆ ਮਾਈਆਂ ਲੱਗਣਾ ਹੋ ਗਿਆ ਸ਼ੁਰੂ।
ਮਾੜਾ ਪਿੱਛੇ ਬੇਟੇ ਨੂੰ ਮਾੜਾ ਜਿਹਾ।
ਹਾਂਜੀ, ਲੱਡੂਆਂ ਤੱਕ ਦਾ ਸਫ਼ਰ ਹੈ।
ਹਾਂਜੀ, ਹੁਣ ਸਾਰੇ ਜਣੇ ਇੱਧਰ ਦੇਖਿਓ, ਸਾਰੇ ਜਣੇ ਇੱਧਰ ਦੇਖਿਓ। ਆ ਬੇਟੇ ਨੂੰ ਮਾੜਾ ਜਿਹਾ ਪਿੱਛੇ ਕਰੋ। ਹਾਂਜੀ, ਇੱਧਰ ਭਾਜੀ, ਇੱਧਰ ਕੈਮਰੇ 'ਚ ਦੇਖੋ ਇੱਧਰ ਸਹਿਜ। ਠੀਕ ਹੈ
ਲਓ ਜੀ, ਹੁਣ ਬਾਰੋ ਬਾਰੀ ਲੱਗਣਾ ਵਟਣਾ ਤੇ ਗੋਰਾ ਕੱਢਿਆ ਜਾਣਾ ਮੁੰਡੇ ਨੂੰ, ਰੰਗ ਚਿੱਟਾ ਹੈ ਨਾ ਇਹਦਾ।
ਭਾਜੀ, ਇਹਨਾਂ ਨੂੰ ਮਾੜਾ ਜਿਹਾ। ਬੈਠੋ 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 ਦੀ, ਬੈਠੋ ਬੇਟੇ। ਬੀਬੀ ਮੋਰੇ ਨਾ ਆਇਓ ਇਦਾਂ। ਆਂਟੀ ਜੀ
ਬਹਿ ਜਾ ਨਾਲ ਹੀ।
ਇੱਕ ਮਿੰਟ, ਬੈਠ ਜਾਓ, ਬੈਠ ਜਾਓ ਇੱਥੇ ਜੇ ਬਹਿਣਾ ਤਾਂ। ਬੱਚੇ ਨੂੰ ਸਹਿਜ ਮਾੜਾ ਬੇਟਾ ਪਿੱਛੇ ਹੁਣ। ਹਾਂਜੀ ਬ੍ਰਦਰ, ਨਾਲ ਲਾ ਲਓ ਉਹਨਾਂ ਨੂੰ।
ਇੱਧਰ ਸਾਰੇ ਭਰਾਵਾ ਭੂਆ ਕਹਿੰਦੀ ਬਣਾਉਣਾ ਨੀਗਾ।
ਹਾਂਜੀ, ਇੱਧਰ ਦੇਖਿਓ।
ਕਿੱਥੇ ਗਈ ਭੂਆ, ਕਿੱਥੇ ਗਈ? ਉਹ ਦੇ ਖੜੀ ਭੂਆ, ਆਹ ਦੇ ਆਹ ਭੂਆ। ਇਹ ਸਟਾਰ ਹੈ ਸਾਰੇ ਬਲੌਗਰਾਂ ਦੀ, ਜਿਹੜਾ ਬਲੌਗਰਾਂ ਦੀ ਇਹ ਡਿਮਾਂਡ ਆ ਭੂਆ ਦੀ, ਕਹਿੰਦੀ ਬਲੌਗ ਬਣਾਉਣੇ ਆ।
ਹਾਂਜੀ
ਕਿਉਂ ਭੂਆ ਜੀ?
ਹਾਂਜੀ, ਇੱਧਰ।
ਯੈਸ ਬ੍ਰਦਰ, ਇੱਧਰ ਦੇਖੋ ਤੁਸੀਂ, ਇੱਧਰ ਇਹ ਚੀਜ਼ ਨਿਗਾਹ ਰੱਖਿਓ। ਬੀਬੀ ਇੱਧਰ, ਇੱਧਰ ਦੇਖਿਓ।
ਇੱਧਰ ਪਿੰਡ ਚੋਂ ਸਾਰੇ ਸੱਜਣ ਮਿੱਤਰ, ਸਾਡੀਆਂ ਬੀਬੀਆਂ ਭੈਣਾਂ ਪਹੁੰਚੀਆਂ ਆ, ਤਾਈਆਂ, ਚਾਚੀਆਂ, ਮਾਸੀਆਂ।
ਯੈਸ
ਬਜ਼ੁਰਗੋ ਕਿੱਦਾਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੀਬੀ ਕਿੱਦਾਂ? ਆਹ ਸਾਡੀ ਬੀਬੀ ਬੈਠੀ। ਬੀਬੀ ਕਿੱਦਾਂ?
ਲੋ ਮੈਨੂੰ ਆ ਨਾ ਕਰ ਤੂੰ ਯਾਰ।
ਹਾਂ, ਫੇਮਸ ਹੀ ਤੂੰ ਆ ਭਰਾਵਾ, ਫੇਮਸ ਹੀ ਤੂੰ ਆ ਬੀਬੀ। ਹੋਰ ਠੀਕ ਹੈ ਬੀਬੀ?
ਹਾਂ, ਠੀਕ ਆ।
ਮਾਈਆਂ ਲੱਗਦਾ ਸੀ ਉਹ ਗਾਉਂਦੀਆਂ ਗੁੰਦੀਆਂ ਹੈ ਹੀ ਨਹੀਂ ਬੀਬੀਆਂ।
ਬਹੁਤ ਵਧੀਆ। ਆਹੋ, ਇਹ ਕਹਿ ਉਹਨਾਂ ਨੂੰ।
ਕਹਿ ਮੈਂ ਕਹਿਣਾ ਬਜ਼ੁਰਗ ਤੂੰ ਤੈਨੂੰ ਪ੍ਰਧਾਨ ਨਾ ਸੀ। ਉਹ ਕਹਿ ਉੱਠ ਆ ਜਾ ਚੱਲੀਏ, ਆ ਜਾ, ਆ ਜਾ, ਆਹੋ ਆ ਜਾ, ਬਾਹਾਂ ਮਾਰੀ ਜਾਂਦੀਆਂ, ਆ ਜਾ ਮੇਰਾ ਹੱਥ ਫੜ।
ਆ ਬਾਹਾਂ ਹੀ ਮਾਰੀ ਜਾਂਦੀਆਂ। ਉਥੇ ਹੈ ਕੌਣ ਮੇਰੇ ਨਾਲ ਗਾਉਣ ਵਾਲੀ ਬੇਟਾ?
ਉਹ ਆਪੇ ਨਿਕਲ ਆਉਣੀਆਂ ਉੱਧਰੇ, ਆ ਜਾ ਮੈਦਾਨ 'ਚ ਤਾਂ ਗਾਉਂਦੀਆਂ ਹੈ ਨਹੀਂ, ਇਹ ਕਿਹੜਾ ਮਾਈਆਂ। ਆਹ ਬੀਬੀ ਕਹਿੰਦੀ ਗਾਓ, ਉਹ ਕਹੇ ਜਰਾ।
ਰਾਣੀ ਗਾਉਂ ਆ ਇੱਥੇ।
ਆਹੋ ਚਲੋ ਰਾਣੀ ਬੁਆ ਬਈ ਏਦਾਂ ਹੁਣ ਮੰਨਣਾ ਪੈਣਾ, ਸਿਆਣਾ ਨੇ ਕਿਹਾ ਹੈ। ਚਲੋ ਆ ਜਾ, ਆ ਜਾ ਬੀਬੀ, ਆ ਜਾ ਉੱਠ ਕੇ। ਵਾਹ। ਲਓ ਜੀ ਬੀਬੀ ਹੁਣ ਗਾਉਣਾ ਸ਼ੁਰੂ ਕਰੂ। ਬੀਬੀ ਗਾ ਦੇ ਵੀ, ਏਦਾਂ ਗੀਤ ਚਾਹੀਦਾ ਸਗਨ। ਚਲੋ ਰਾਣੀ ਬੁਆ ਹੋ ਨਾਲ। ਉਹ ਭੂਆ ਆ ਜਾ, ਆ ਏਦਾਂ ਨਾ ਕਰ, ਗਾਣਾ ਚਾਹੀਦਾ। ਚੱਲ ਆ ਜਾ, ਆ ਜਾ, ਆ ਜਾ, ਇੱਧਰ ਆ, ਉਹ ਉੱਥੇ ਚੱਲ ਹੁਣ। ਲੋ ਜੀ ਨਵੀਂ ਜਨਰੇਸ਼ਨ ਨੂੰ ਉਹ ਗਾਣੇ ਨਹੀਂ ਪਤਾ ਜਿਹੜੇ ਗਾਏ ਜਾਂਦੇ ਮਾਈਏ ਤੇ।
ਲਾ ਲਓ ਬਟਨਾ ਪਹਿਲਾਂ ਮਾੜਾ ਜਿਹਾ। ਹਾਂਜੀ, ਇੱਧਰ ਦੇਖੋ ਬੇਟਾ, ਸਾਹਮਣੇ ਹੁਣ, ਸਾਹਮਣੇ। ਵੇਟ। ਹਾਂਜੀ, ਇੱਧਰ ਜੀ, ਇੱਧਰ ਸਾਹਮਣੇ ਕੈਮਰੇ। ਯੈਸ, ਆਈਜ਼ ਕਲੋਜ਼। ਠੀਕ ਹੈ ਭਾਜੀ। ਓ ਬਲੂ।
ਲੋ ਜੀ ਚਾਚਾ ਤੇ ਚਾਚੀ ਦੀ ਵਾਰੀ ਆ ਗਈ ਬਟਨਾਂ ਲਾਉਣ ਦੀ ਹੁਣ। ਗੱਲਾਂ ਗੁੱਲਾਂ ਗਾਲਾਂ ਲਾਲ ਕੱਢੋ ਇਹਦਾ ਮੁੰਡੇ ਦੀਆਂ, ਤੁਸੀਂ ਬਟਨਾਂ ਆਇਆ ਇੱਥੇ ਲਾਈ ਜਾਂਦੇ, ਬਾਹਾਂ ਅੱਗੇ ਗੋਰੀਆਂ ਆ, ਆ ਬਾਹਾਂ ਲੱਗੇ ਗੋਰੀਆਂ ਮੁੰਡੇ ਦੀਆਂ ਹੈ, ਦੱਸੋ ਭਲਾ ਹਨਾ? ਉਹ ਗੋਰੀਆਂ ਪਹਿਲਾਂ ਹੀ ਆ, ਇਹ ਲਾਲੀਆਂ ਹੋ ਜਾਂ ਪਤਾ ਲੱਗੇ ਲਾਤਾ।
ਹਾਂਜੀ ਹਾਂਜੀ, ਇੱਧਰ ਦੇਖਿਓ ਜੀ। ਹਾਂਜੀ ਭਾਜੀ, ਇੱਧਰ ਦੇਖਿਓ ਜੀ। ਆਈਜ਼ ਕਲੋਜ਼। ਹਾਂਜੀ, ਬਾਂਹ ਤੇ ਰੱਖ ਲਓ ਇੱਧਰ। ਹਾਂਜੀ।
ਉਹਦਾ ਕਾਲਾ ਖਾਣ ਨੂੰ, ਉਹ ਕਾਲਾ ਆ, ਦੇਖ ਲਿਓ ਵੀਡੀਓ ਜ਼ਿਆਦਾ ਕਹਿੰਦਾ ਵਾ ਖਾਣ ਦੀ ਤਿਆਰੀ ਆ ਲੱਡੂ।
ਭਾਜੀ ਥੱਲੇ ਰੱਖ ਦਿਓ, ਭਾਜੀ ਥੱਲੇ ਰੱਖ ਦਿਓ ਇਹਨੂੰ ਥੱਲੇ।
ਇੱਧਰ ਬੰਨੇ ਜਾ ਰਹੇ ਮਾਈਏ ਦੇ ਗਾਨੇ ਗਾਨੇ ਆ ਜੀ, ਇਹ ਵੀ ਰੈਡੀਮੇਡ ਆਉਣ ਲੱਗ ਪਏ ਕਿ ਮੌਲੀ ਹੁੰਦੀ ਸੀ ਇਦਾਂ, ਹੁਣ ਬਣੇ ਬਣਾਏ ਗਾਨੇ ਕਿੱਦਾਂ ਦੇ ਦਿਖਾਈ ਆ ਦੇਖੋ, ਕਿਆ ਬਾਤ, ਇਦਾਂ ਗਾਨੇ ਆ ਗਏ ਹੁਣ ਬਣੇ ਬਣਾਏ ਹਨਾ, ਰੈਡੀਮੇਡ।
ਹਾਂਜੀ ਭਾਜੀ ਇਦਾਂ। ਓਕੇ ਓਕੇ ਹਾਂਜੀ ਭਾਜੀ ਇੱਧਰ ਦੇਖਿਓ, ਇਹ ਇੱਧਰ ਇੱਧਰ ਦੇਖਣਾ, ਉਧਰ ਆਪ ਵੀ ਲੈ ਕੇ। ਹਾਂਜੀ ਇੱਧਰ ਦੇਖੋ ਜੀ।
ਮੰਨਣੀ ਤਾਂ ਮੰਨ ਲੈ, ਨੀ ਨਹੀਂ ਤਾਂ ਡੰਡੇ ਨਾ ਖਾਈਂ। ਮੰਨਣੀ ਤਾਂ ਮੰਨ ਲੈ, ਨੀ ਨਹੀਂ ਤਾਂ ਡੰਡੇ ਨਾ ਖਾਈਂ। ਕੁਲਵੰਤ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਕੁਲਵੰਤ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਮੰਨਣੀ ਤਾਂ ਮੰਨ ਲੈ,
ਹਾਂਜੀ ਭਾਜੀ ਇੱਧਰ ਦੇਖਿਓ, ਭਾਜੀ ਹੱਥ ਕਰੋ ਭਾਈ, ਭਾਜੀ ਹੱਥ ਜਿੱਦਾਂ ਮੈਂ ਕਰਾਈ ਸੀ ਉਦਾਂ ਕਰ ਲਓ। ਓਕੇ
ਆ ਦੇ ਤੇ ਦੇਖ, ਆ ਦੇ।
ਹਾਂਜੀ ਬਲੂਨ ਬਲੂਨ ਬਲੂਨ। ਹਾਂਜੀ ਇੱਧਰ ਬੱਚੇ ਇੱਧਰ ਆ ਜਾਓ। ਹਾਂਜੀ ਸਾਹਮਣੇ ਯਾਰ ਇੱਕ ਮਿੰਟ ਰੁਕ ਜਾਓ ਭੈਣ ਜੀ, ਤੁਸੀਂ ਕਰਾਉਣਾ ਬੱਚੇ ਨੂੰ। ਤੁਸੀਂ ਇੱਧਰ ਦੇਖੋ ਜੀ, ਬੱਚੇ ਦੀ ਬਾਂਹ ਤੇ ਹੱਥ ਰੱਖੋ ਭੈਣ ਜੀ। ਓਕੇ ਹਾਂਜੀ ਇੱਧਰ। ਹਾਂਜੀ ਕਰ ਲਓ ਕਰ ਲਓ, ਇੱਕ ਮਿੰਟ ਵੇਟ ਕਰੋ, ਕਰ ਲਓ। ਹਾਂਜੀ ਭਾਈ ਸਾਹਮਣੇ ਦੇਖਣਾ ਯਾਰ, ਬਰਾਦਰ ਸਾਹਮਣੇ। ਯੈਸ
ਲੋ ਜੀ, ਚਾਚਾ ਜੀ ਚਾਚੀ ਦੀ ਵਾਰੀ ਫੇਰ ਆ ਗਈ ਹੈ। ਹੈ ਚਾਚਾ ਜੀ, ਕੀ ਕਹਿੰਦਾ ਜੀ? ਕਿਸੇ ਨਹੀਂ ਕਹਿੰਦੀ, ਬਾਅਦ ਗੱਲ ਕਰ।
ਹਾਂਜੀ ਦੂਸਰਾ ਹੈਂਡ ਨੂੰ ਗ੍ਰਿਪ ਕਰ ਲਓ। ਓਕੇ ਐਲ ਆ ਐਲਬੋ ਤੇ ਰੱਖ ਲਓ ਭਾਈ, ਤੁਸੀਂ ਵੀ ਰੱਖਿਓ ਇੱਧਰ। Yes wait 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 ਭਾਜੀ ਇੱਧਰ ਨੂੰ ਗਿਆ, ਠੀਕ ਹੈ।
ਲਓ ਜੀ, ਆਹ ਭੂਆ ਦੀ ਡਿਮਾਂਡ ਸੀਗੀ ਬਲੌਗਿੰਗ ਦੀ। ਆਹ ਲਓ ਜੀ, ਮਾਈਆਂ ਦੀ ਵਾਰੀ ਵੀ ਆ ਗਈ ਭੂਆ ਦੀ। ਇੱਧਰ ਦੇਖੋ ਜਰਾ।
ਹਾਂਜੀ ਬਾਬਾ ਜੀ ਨਾਲ। ਨਹੀਂ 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 ਨਹੀਂ, ਬਸ ਨਹੀਂ, ਫੋਟੋ ਕਰਨੀ ਹੈ।
ਉਹ ਕਰਾਓ ਕਰਾਓ, ਲੈ ਦੱਸੋ ਭਲਾ।
ਰੱਖੋ ਬਾਂਹ ਤੇ ਫਿਰ। ਯੈਸ, ਇੱਕ ਮਿੰਟ ਇੱਧਰ ਹੈ ਨਾ। ਹਾਂਜੀ, ਇੱਧਰ ਦੇਖਿਓ। ਠੀਕ ਹੈ ਜੀ, ਫਿਰ ਫਿਲਮ ਬਣਾਂਗੇ। ਹਾਂਜੀ।
ਇਹ ਆਏ ਜਗਦੀਪ ਦੇ ਯਾਰ ਬੇਲੀ ਮਿੱਤਰ ਮਾਈਆਂ ਲਾਉਣ ਬਾਈ ਨੂੰ ਹੈ।
ਆ ਜਾਓ ਭਾਜੀ, ਇੱਕ ਜਣਾ ਇੱਧਰ ਇੱਧਰ।
ਟੈਂਕੂ ਫੋਨ ਛੱਡ ਦੇ ਹੁਣ ਮੇਰਾ ਭਰਾ।
ਪਿਛਲੇ ਬੰਨੇ ਹੋ ਜਾਓ।
ਇਹ ਚੱਲੀ ਆ, ਦੇ ਲੈ ਹੜਦਾ ਜੀ। ਟੈਂਕੂ ਫੋਟੋ ਖਰਾਬ ਹੋ ਜਾਣੀ ਆ।
ਹੋਲਡ ਰਖਾ ਲਾ, ਹੋਲਡ।
ਉਹ ਲੱਭ ਜਾ।
ਹਾਂਜੀ ਭਾਜੀ, ਇੱਕ ਇੱਕ ਮਿੰਟ।
ਬੰਦੇ ਹੋ ਰਹੇ ਹਾਲੇ। ਭਾਈ ਇੱਧਰ ਆ ਜਾ, ਇੱਥੇ ਆ ਜਾ ਨਾਲ।
ਬੈਕ ਸਾਈਡ ਤੇ ਹੋ ਜਾਓ। ਹਾਂਜੀ ਭਾਜੀ, ਨਾਲ ਹੋ ਜਾ ਮਾੜਾ ਜਿਹਾ। ਤੁਹਾਡਾ ਵੀ ਨੀ ਚਿਹਰਾ ਆਉਣ ਦਿੰਦੇ।
ਆ ਜਾ, ਲੈ ਆ ਜਾ, ਆ ਜਾ।
ਭਾਈ ਫੋਟੋ ਕਰਨ ਲੱਗਾ। ਯੈਸ, ਵੇਟ।
ਲੜ ਪਈਆਂ, ਲੜ ਪਈਆਂ, ਲੜ ਪਈਆਂ ਇੱਧਰ ਹਾਂ।
ਦੀਦੀ ਵੇਟ ਕਰੋ, ਦੀਦੀ ਬੈਠੋ ਜਰਾ, ਬੈਠੋ ਜਰਾ। ਇਹਨਾਂ ਨੂੰ ਇੱਕ ਨਾ ਉਹ ਗਰਾਈ ਭਰੋ। ਮੈਂ ਕੰਮ ਤੇ ਆ ਯਾਰ। ਇੱਕ ਮਿੰਟ ਦੀਦੀ ਰੁਕ ਜਾਓ। ਇੱਧਰ।
ਆ ਭਤੀਜ ਨੂੰ ਵਾਕਈ ਹੈ ਜਗਦੀਪ, ਫਿਕਰ ਬਹੁਤ ਹੈ ਭਤੀਜ ਨੂੰ, ਦੇਖ ਲਾ।
ਹਾਂਜੀ ਹਾਂਜੀ ਭਾਜੀ।
ਹਰ ਕਿਰਪਾ ਤੇ ਸੰਤ ਭੇਟਿਆ।
ਨਾਨਕ ਮਨ ਪਰਗਾਸ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਤਿਸ ਘਟ ਮਾਏ, ਅਨਕ ਰੰਗ ਨਾਨਾ ਦਿਸਾਏ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਸਦਾ ਵਿਸਰਾਮ। ਸੁਨ ਸਮਾਦ ਅਨਹਦ ਨਾਦ, ਕਹਿ ਨਾ ਜਾਏ ਤਿਲਤ ਬਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤੇ ਜਨ ਸੋਝੀ ਪਾਏ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਪਿਆ ਭਰਿਆ ਭਗਵੰਤ। ਧਰਨ ਮਾਇਆ ਕਾਸ ਪਿਆਲ, ਸਰਬ ਲੋਕ ਪੂਰਨ ਪ੍ਰਿਤਪਾਲ।
ਮੈਂ ਤੂੰ ਵੇਖ ਲਓ ਹਾਂਜੀ ਨਾਲ ਆ ਨਹੀਂ ਬਾਬਾ ਜੀ।
ਬਾਣ ਤਿਨ ਪ੍ਰਭੁ ਪਾਰ ਬ੍ਰਹਮਾ, ਜੈਸੇ ਆਗਿਆ ਤੈਸਾ ਕਰਮਾ। ਪੌਣ ਪਾਣੀ ਬਸੰਤਰ ਮਾਹੇ, ਚਾਰ ਕੁੰਟ ਦਾ ਦਿਸੈ ਸਮਾਏ। ਤਿਸ ਤੇ ਭਿੰਨ ਨਹੀਂ ਕੋਠਾ, ਗੁਰ ਪ੍ਰਸਾਦ ਨਾਨਕ ਸੋ ਪਾਉ। ਵੇਦ ਪੁਰਾਨ ਸਿਮਰਤ ਮੈਂ ਦੇਕਾ, ਸਚੇ ਸੋ ਨਖਤਰ ਮੈਂ ਏਕਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਡੋਲੇ ਕਬਹੁ ਡੋਲੇ। ਸਰਬ ਕਲਾ ਕਰ ਖੇਲੈ ਖੇਲਾ, ਮੋਲ ਨਾ ਪਾਈਐ ਗੁਣ ਮੋਲ। ਸਰਬ ਜੋਤ ਮੈਂ ਜਾ ਕੀ ਜੋਤ, ਧਾਰ ਰਹਿਓ ਸੁਆਮੀ ਓਤ ਪੋਤ।
ਸਤਨਾਮ ਜੀ।
ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮੈਂ ਵਿਸਾਸ। ਸੰਤ ਜਨਾ ਕਾ ਪੇਖਨ ਸਭ ਬ੍ਰਹਮਾ, ਸੰਤ ਜਨਾ ਕੈ ਹਿਰਦੈ ਸਭ ਧਰਮਾ। ਸੰਤ ਜਨਾ ਸੁਨੈ ਸੁਭ ਵਚਨ, ਸਰਬ ਵਿਆਪੀ RAM ਸੰਗ ਰਚਨ। ਜਿਨ ਜਾਤਾ ਤਿਸ ਕੇ ਰਹਤਾ, ਸਤ ਬਚਨ ਸਾਧੂ ਸਭ ਕਹਿਤ। ਜੋ ਜੋ ਹੋਏ ਸੋਏ ਸੁਖ ਮਾਨੈ, ਕਰਨ ਕਰਾਵਨ ਹਾਰ ਪ੍ਰਭ ਜਾਣੈ। ਅੰਤਰ ਬਸੇ ਬਾਹਰ ਪੀਓਹੀ, ਨਾਨਕ ਦਰਸ਼ਨ ਦੇਖ ਸਭ ਮੋਹੀ। ਆਪ ਸਤ ਕੀਆ ਸਭ ਸਾਤਾ, ਤਿਸ ਪ੍ਰਾਪਤੀ ਸਗਲੀ ਉਤਪਤ। ਤਿਸ ਭਾਵੈ ਤਾ ਕਰੇ ਵਿਸਤਾਰ, ਤਿਸ ਭਾਵੈ ਤਾ ਏਕ ਓੰਕਾਰ। ਅਨਕ ਲਖੀ ਨ ਜਾਏ, ਤਿਸ ਜਿਸ ਭਾਵੈ ਤਿਸ ਲਈ ਮਿਲਾਏ। ਕਵਨ ਨਿਕਟ ਕਵਨ ਕਹੀਐ ਦੂਰ, ਆਪੇ ਆਪ ਆਪ ਭਰਪੂਰ। ਅੰਤਰਗਤ ਜਿਸ ਆਪ ਜਨਾਏ, ਨਾਨਕ ਤਿਸ ਜਨ ਆਪ ਬੁਝਾਏ। ਸਰਬ ਭੂਤ ਆਪ ਤਾਰਾ, ਸਰਬ ਨੈਣਾ ਪੇਖਨਹਾਰਾ। ਸਗਲ ਸਮਗਰੀ ਜਾ ਕਾ ਤਨਾ, ਆਪਨ ਜਸ ਆਪੇ ਸੁਨਾ।
ਆਵਨ ਜਾਣੇ ਕ ਖੇਲ ਬਨਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਮਦਲ ਪਤੋ ਰਹੈ, ਜੋ ਕੇ ਕਰਨਾ ਸੋ ਆਪੇ ਕੈ। ਆਗਿਆ ਆਵੈ ਆਗਿਆ ਜਾਏ, ਨਾਨਕ ਜਾ ਭਾਵੈ ਤਾ ਲਈ ਸਮਾਏ। ਇਸ ਤੇ ਹੋਏ ਸੋ ਨਾਹੀ ਬੁਰਾ, ਔਰ ਕੋ ਤਨੈ ਕਛ ਕਰਾ। ਆਪ ਲਾ ਕਰਤੂਤ ਆਤਨੇ ਕੇ, ਆਪੇ ਜਾਣੈ ਆਪਣੇ ਜੀ ਕੀ। ਆਪ ਸਾਜ ਧਾਰੀ ਸਭ ਸਾਥ, ਓਤ ਪੋਤ ਆਪ ਸੰਗਰਾਤ। ਤਾ ਕੇ ਗਤ ਮਤ ਕਹੀਂ ਨ ਜਾਏ, ਦੋਸਰ ਹੋਏ ਤਾ ਸੋਜੀ ਪਾਏ। ਤਿਸ ਕਾ ਕੀਆਂ ਸਭ ਪ੍ਰਵਾਨ, ਗੁਰ ਪ੍ਰਸਾਦ ਨਾਨਕ ਜਾਨ। ਜੋ ਜਾਣੈ ਤੇ ਸਦਾ ਸੁਖ ਹੋਏ, ਆਪ ਮਿਲੈ ਲੈ ਪ੍ਰਭ ਸੋਏ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਹੈ ਸਵਾ, ਜਨ ਕੈ ਸੰਗ ਜਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰਾ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਗੁਰ ਕਾ ਸੁਨਿ ਉਪਦੇਸ, ਪਾਰ ਬ੍ਰਹਮ ਨਿਕਟ ਕਰ ਪੇਖ। ਸਾ ਸਾ ਸਿਮਰੋ ਗੋਬਿੰਦ, ਮਨ ਅੰਤਰ ਕੇ ਉਤਰੈ ਚਿੰਦ। ਆਸਨ ਤਿਆਗੋ ਤੰਗ, ਸੰਤ ਜਨਾ ਕੇ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਪਰਲੇ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਖੇਮ ਕੁਸ਼ਲ ਸਾਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰੋ ਦਾਰੂ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਜਿਤਵੋ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਗੋਪਾਲ ਦਮੋਦਰ ਦੀਨ ਦਿਆਲਾ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਨਾ ਬਾਰੰਬਾਰ, ਨਾਨਕ ਜੀ ਕਾ ਦਾਰ। ਉਤਮ ਸ਼ਲੋਕ ਸਾਧ ਕੇ ਬਚਨਾ, ਅਮਲੀਕ ਲਾਲ ਏ ਰਤਨ, ਸੁਨਤ ਕਮਾਵਤ ਹੋਤ ਉਦਾਰ। ਆਪ ਤਰੈ ਲੋਕੈ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸੰਗਾ, ਜਾ ਕੈ ਮਨ ਲਾਗਾ ਹਰ ਰੰਗ। ਜੈ ਜੈ ਸ਼ਬਦ ਨਾਮ।